ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਦੋ ਤਿੰਨ ਤਰ੍ਹਾਂ ਦੀ ਵੈਰਾਈਟੀ ਦਿਖਾਵਾਂਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਜਿਹੜੇ ਪਹਿਲੇ ਸੂਟ ਹੈ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਰੰਗ ਦਿਖਾਵਾਂਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ। ਬੜਾ ਸੋਹਣਾ ਸਿਲਕ ਦੇ ਵਿੱਚ ਸੂਟ ਹੈ ਜੀ ਇਹ, ਸਿਲਕ ਦੇ ਵਿੱਚ ਬਹੁਤ ਪਿਆਰੀ ਸੈਲਫ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਸੈਲਫ ਦੇ ਵਿੱਚ ਸ਼ਰਟ ਹੈ ਤੇ ਜਿਹੜੀ ਬਾਟਮ ਰਹੂਗੀ ਉਹ ਪਲੇਨ ਰਹਿਣੀ ਹੈ। ਇੱਕ ਸੂਟ ਆਪਾਂ ਪੂਰਾ ਚੰਗੀ ਤਰ੍ਹਾਂ ਐਕਸਪਲੇਨ ਕਰ ਦਾਂਗੇ। 3 ਮੀਟਰ ਦੀ ਸਿਲਕ ਦੀ ਬਾਟਮ ਰਹੂਗੀ, ਨਾਲ 2.5 ਮੀਟਰ ਦੀ ਸ਼ਰਟ ਹੈ, ਸੈਲਫ ਦੇ ਵਿੱਚ ਹੈ ਤੇ ਬਹੁਤ ਪਿਆਰਾ ਪੈਚ ਵਰਕ ਹੋਇਆ ਇਹਦੇ ਤੇ, ਨਾਲੇ ਮਸ਼ੀਨੀ ਹੈ ਸਾਰਾ, ਨਾਲ ਦੇ ਥ੍ਰੈਡ ਦੇ ਨਾਲ ਵਰਕ ਹੈ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਵਿੱਚ ਪੈਚ ਵਰਕ ਹੋਇਆ ਤੇ ਹਲਕਾ ਹਲਕਾ ਗੱਠ ਕਢਾਈ ਦਾ ਹੈਂਡ ਵਰਕ ਹੋਇਆ। ਬੜੇ ਸੋਹਣੇ ਰਾਮਟੈਕਸ ਬ੍ਰਾਂਡ ਦਾ ਵੈਸੇ ਹੀ ਸਭ ਨੂੰ ਪਤਾ ਵੀ ਸਰਦਾਰੀ ਸੂਟ ਹੁੰਦੇ ਜੀ ਰਾਮਟੈਕਸ ਬ੍ਰਾਂਡ ਦੇ। ਇਹ ਸਾਰਾ ਵਰਕ ਕੀਤਾ ਹੋਇਆ। ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਵੇਲ ਘੇਰੇ ਤੇ ਬਣੀ ਹੈ ਨਾਲ ਦੇ ਥ੍ਰੈਡ ਦੇ ਨਾਲ ਹੀ। ਤੇ ਇਹ ਸਾਰਾ ਦੇਖੋ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਨਹੀਂ ਬਣੀ ਹੋਈ। ਇਹ ਲੁੱਕ ਆਣੀ ਹੈ। ਇਹ ਬੈਕ ਤੇ ਸੇਮ ਪ੍ਰਿੰਟ ਹੈਗਾ, ਪੂਰੀ ਸੈਲਫ ਦੇ ਵਿੱਚ ਐਵੇਂ ਦੀ ਸ਼ਰਟ ਹੈ ਜੀ, ਸੈਲਫ ਪ੍ਰਿੰਟਿੰਗ ਦੇ ਵਿੱਚ, ਸਿਲਕ ਦੇ ਵਿੱਚ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਕਿਉਂਕਿ ਬ੍ਰਾਂਡ ਦਾ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ। ਤੇ ਸਾਰੇ ਦੁਪੱਟੇ ਤੇ ਫੋਰ ਸਾਈਡ ਕੱਟ ਵਰਕ ਹੋਇਆ, ਵਿੱਚ ਸਾਰੇ ਦੁਪੱਟੇ ਦੇ ਪੈਚ ਵਰਕ ਹੋਇਆ। ਇਹ ਲੁੱਕ ਆ ਜਾਣੀ।
ਇਹ ਲੁੱਕ ਦੇ ਵਿੱਚ ਆ, ਦੇਖੋ, ਬਹੁਤ ਪਿਆਰਾ ਸੂਟ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ, 2700 ਪ੍ਰਾਈਸ ਹੈ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਪਹਿਲਾਂ ਇਹ ਪਿੰਕ ਕਲਰ ਦਿਖਾਇਆ, ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਿਲਕ ਦੇ ਵਿੱਚ ਸੂਟ ਹੈ, ਸੈਲਫ ਦੇ ਵਿੱਚ ਸ਼ਰਟ ਹੈ ਤੇ ਪਲੇਨ ਸਿਲਕ ਦੀ ਬਾਟਮ ਹੈ ਜੀ 3 ਮੀਟਰ ਦੀ ਨਾਲ। ਰਾਮਟੈਕਸ ਬ੍ਰਾਂਡ ਦੇ ਸੂਟ, ਸਾਰਾ ਹੀ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਜੀ, ਘੇਰੇ ਤੱਕ ਪੂਰਾ ਵਰਕ ਹੋਇਆ, ਬਹੁਤ ਸੋਹਣਾ ਸੂਟ ਹੈ। ਤੇ ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਤੇ ਕੱਟ ਵਰਕ ਹੈ, ਨਾਲ ਸਾਰੇ ਦੁਪੱਟੇ ਤੇ ਪੈਚ ਵਰਕ ਹੋਇਆ। ਇਹ ਲੁੱਕ ਦੇ ਵਿੱਚ ਸੂਟ ਹੈ, ਕਿੰਨਾ ਪਿਆਰਾ ਸਰਦਾਰੀ ਸੂਟ ਹੈ, ਬਹੁਤ ਸੋਹਣੇ ਰਾਮਟੈਕਸ ਬ੍ਰਾਂਡ ਦੇ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਹੈਗਾ ਇਹਦੇ ਵਿੱਚ ਪੈਰਟ ਗ੍ਰੀਨ ਕਲਰ। ਸਿਲਕ ਦੇ ਵਿੱਚ ਸੈਲਫ ਦੇ ਵਿੱਚ ਸ਼ਰਟ ਹੈ, ਸਿਲਕ ਦੀ ਪਲੇਨ ਬਾਟਮ ਹੈ। ਇਹ ਸਾਰਾ ਪੈਚ ਵਰਕ ਹੋਇਆ, ਬਹੁਤ ਸੋਹਣਾ ਕਲਰ ਹੈ ਵੀ, ਥੋੜਾ ਜਿਹਾ ਜਿਹਨਾਂ ਨੂੰ ਬ੍ਰਾਈਟ ਜਿਹਾ ਕਲਰ ਪਸੰਦ ਹੈ, ਬਹੁਤ ਪਿਆਰਾ ਕਲਰ ਹੈ। ਸਿਲਕ ਦੀ ਪਲੇਨ ਬਾਟਮ ਰਹੂਗੀ ਨਾਲ, ਤੇ ਨਾਲ ਹੈਗਾ ਚਿਨੌਨ ਦਾ ਦੁਪੱਟਾ ਫੋਰ ਸਾਈਡ ਕੱਟ ਵਰਕ ਦੇ ਨਾਲ ਤੇ ਸਾਰੀ ਸ਼ਰਟ ਦੇ ਵਿੱਚ ਪੈਚ ਵਰਕ ਹੋਇਆ। ਚਿਨੌਨ ਦੇ ਵਿੱਚ ਦੁਪੱਟਾ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ, ਪਰਪਲ ਕਲਰ ਹੈ। ਬਹੁਤ ਪਿਆਰਾ ਵਰਕ, ਸਾਰੀ ਸ਼ਰਟ ਤੇ ਬਹੁਤ ਸੋਹਣਾ ਵਰਕ ਹੋਇਆ, ਘੇਰੇ ਤੇ ਵੀ ਪ੍ਰੋਪਰ ਵੇਲ ਬਣੀ ਹੋਈ ਹੈ ਤੇ ਵਿੱਚ ਵੀ ਸਾਰਾ ਪੈਚ ਵਰਕ ਹੈ ਤੇ ਨਾਲ ਦੇ ਥ੍ਰੈਡ ਦੇ ਨਾਲ ਬਹੁਤ ਸੋਹਣੀ ਸੈਲਫ ਦੇ ਵਿੱਚ ਪ੍ਰਿੰਟਿੰਗ ਹੈ ਸ਼ਰਟ ਦੀ। ਪਲੇਨ ਸਿਲਕ ਦੀ ਬਾਟਮ ਰਹੂਗੀ ਨਾਲ ਤੇ ਨਾਲ ਚਿਨੌਨ ਦਾ ਦੁਪੱਟਾ, ਸਾਰੇ ਦੁਪੱਟੇ ਤੇ ਪੈਚ ਵਰਕ ਹੋਇਆ ਤੇ ਕੱਟ ਵਰਕ ਹੈ। ਇਹ ਲੁੱਕ ਦੇ ਵਿੱਚ ਆ।
ਬਹੁਤ ਪਿਆਰਾ ਸੂਟ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਚਾਰ ਕਲਰ ਦਿਖਾਏ ਆ, 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਕਰੇਪ ਦੇ ਵਿੱਚ ਹੈ ਜੀ, ਬੜਾ ਸੋਹਣਾ ਸੂਟ। ਹੋਣਗੇ ਅੱਜ ਦੇ ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਤੇ ਅਲੱਗ-ਅਲੱਗ ਫੈਬਰਿਕ ਦੇ ਵਿੱਚ ਹੋਣਗੇ ਜੀ। ਇਹ ਕਰੇਪ ਦੇ ਵਿੱਚ ਹੈ ਸੂਟ। ਪ੍ਰਿੰਟ ਦੇਖੋ ਪਹਿਲਾਂ ਤਾਂ ਸੂਟ ਦਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਵੱਡੇ ਫਲਾਵਰਸ ਦੇ ਵਿੱਚ। ਤੇ ਇਹ ਘੇਰਾ ਆ ਜਾਣਾ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ, ਬਹੁਤ ਪਿਆਰਾ ਵਰਕ ਘੇਰੇ ਤੇ ਹੈ। ਤੇ ਨਾਲ ਕਰੇਪ ਦੀ ਉਹ ਪਲੇਨ ਬਾਟਮ ਰਹੂਗੀ। ਬੜਾ ਪਿਆਰਾ ਮਿਲਟਰੀ ਗ੍ਰੀਨ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ, ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ ਸੂਟ ਦੇ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਦੇਖੋ ਕਿੰਨਾ ਹੈਵੀ ਵਰਕ ਹੈ, ਬਹੁਤ ਪਿਆਰਾ ਵਰਕ ਪੱਲਿਆਂ ਤੇ ਹੈ। ਹਾਫ ਦੁਪੱਟਾ ਜਿਹੜਾ ਹੈਗਾ ਮਿਲਟਰੀ ਗ੍ਰੀਨ ਕਲਰ ਦਾ ਤੇ ਹਾਫ ਅਨੀਅਨ ਪਿੰਕ ਕਲਰ ਦਾ। ਇਹ ਲੁੱਕ ਆਣੀ ਆ। ਦੇਖੋ, ਪੱਲਿਆਂ ਤੇ ਬਹੁਤ ਪਿਆਰਾ ਵਰਕ ਹੋਇਆ, ਚਨੌਨ ਦਾ ਦੁਪੱਟਾ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ ਜੀ ਇਹ। ਕਿੰਨਾ ਸੋਹਣਾ ਰਾਮਟੈਕਸ ਬ੍ਰਾਂਡ ਦਾ ਸੂਟ ਹੈ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਰਹਿਣਾ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਸੇਮ ਦੇ ਵਿੱਚ ਹੈ, ਯੈਲੋ ਮਸਟਰਡ ਕੰਬੀਨੇਸ਼ਨ ਦੇ ਨਾਲ ਸੇਮ ਡਿਜ਼ਾਈਨ ਦੇ ਵਿੱਚ ਸੂਟ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਕਰੇਪ ਦਾ ਸੂਟ ਹੈ ਜੀ ਇਹ। ਪ੍ਰਿੰਟਡ ਸ਼ਰਟ ਰਹੂਗੀ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ। ਕਰੇਪ ਦੀ ਫਿਟਿੰਗ ਵੈਸੇ ਹੀ ਬਹੁਤ ਸੋਹਣੀ ਆਉਂਦੀ ਹੈ। ਇਹ ਦੇਖੋ, ਇਹ ਘੇਰੇ ਤੇ ਆ ਜਾਣਾ ਵਰਕ, ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣੀ ਬੂਟੀ ਹੈ ਘੇਰੇ ਤੇ, ਪ੍ਰੋਪਰ ਵੇਲ ਬਣੀ ਹੋਈ ਹੈ। ਨਾਲ ਸੇਮ ਕਲਰ ਦੀ ਕਰੇਪ ਦੀ 3 ਮੀਟਰ ਦੀ ਬਾਟਮ ਰਹੂਗੀ। ਡਾਰਕ ਗ੍ਰੇ ਜਿਹਾ ਕਲਰ ਹੈ ਅਲੱਗ ਜਿਹਾ ਹੀ। ਤੇ ਪ੍ਰਿੰਟ ਤੁਸੀਂ ਦੇਖ ਹੀ ਲਿਆ ਸ਼ਰਟ ਦਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਡਬਲ ਕਲਰ ਦੇ ਵਿੱਚ, ਸੈਂਟਰ ਯੈਲੋ ਕਲਰ ਦਾ, ਮਸਟਰਡ ਕਲਰ ਦਾ। ਤੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਕੀਤਾ ਹੋਇਆ, ਇਹ ਸਾਰਾ ਵਰਕ ਕੀਤਾ ਹੋਇਆ ਦੋਨੋਂ ਸਾਈਡ ਪੱਲਿਆਂ ਤੇ। ਚਨੌਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਇਹ ਲੁੱਕ ਦੇ ਵਿੱਚ ਆਣਾ ਜੀ ਸੂਟ। 2800 ਪ੍ਰਾਈਸ ਹੈ, 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਹੈ। ਦੋ ਕਲਰ ਮੈਂ ਤੁਹਾਨੂੰ ਦਿਖਾਏ ਆ ਕਰੇਪ ਦੇ ਸੂਟਾਂ ਦੇ ਵਿੱਚ 2800 ਪ੍ਰਾਈਸ ਦੇ ਨਾਲ। ਨੈਕਸਟ ਸੂਟ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਰਸਟ ਕਲਰ ਦੇ ਵਿੱਚ ਹੈ, ਚੈੱਕ ਚੈੱਕ ਜੇ ਵਾਲਾ ਫੈਬਰਿਕ ਰਹੂਗਾ ਮਲਟੀ ਦੁਪੱਟਿਆਂ ਦੇ ਨਾਲ। ਇਹ ਆਪਾਂ ਖੋਲ ਕੇ ਦਿਖਾਉਂਦੇ ਆ ਸੂਟ ਨੂੰ।
ਬਹੁਤ ਸੋਹਣਾ ਖਾਦੀ ਵਾਂਗੂ ਫੈਬਰਿਕ ਹੈ ਜੀ ਇਹ, ਰਾਅ ਸਿਲਕ ਵਾਂਗੂ, ਤੇ ਨਾਲ ਪਿਓਰ ਮਸਲੀਨ ਦੀ ਬਾਟਮ ਰਹੂਗੀ। ਵਰਕ ਦੇਖੋ, ਰਸਟ ਕਲਰ ਦੇ ਵਿੱਚ ਸੂਟ ਹੈ, ਡਾਰਕ ਜਿਹੜਾ ਤਾਂਬੇ ਰੰਗਾ ਰੰਗ ਹੁੰਦਾ ਉਹ ਕਲਰ ਹੈ। ਵਰਕ ਦੇਖੋ ਕਿੰਨਾ ਨੀਚੇ ਤੱਕ ਵਰਕ ਕੀਤਾ ਹੋਇਆ ਇਹ ਸਾਰਾ, ਕਾਫੀ ਲੌਂਗ ਤੱਕ ਆਣਾ ਜੀ ਵਰਕ ਇਹ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਘੇਰੇ ਤੇ ਵੇਲ ਬਣੀ ਹੋਈ ਹੈ ਤੇ ਇਹ ਲੁੱਕ ਆਣੀ ਹੈ ਕਾਫੀ ਲੌਂਗ ਦੇ ਵਿੱਚ, ਜਿਵੇਂ ਕੁੜਤਾ ਸਟਾਈਲ ਦੇ ਵਿੱਚ ਵੀ ਤੁਸੀਂ ਬਣਾਓਗੇ ਸੂਟ ਦੀ ਬਹੁਤ ਪਿਆਰੀ ਲੁੱਕ ਆਣੀ ਹੈ। ਜਿਹੜਾ ਗਲਾ ਹੈ ਉੱਪਰ ਬਣ ਜਾਣਾ, ਬਾਕੀ ਸਾਰਾ ਇਹ ਵਰਕ ਹੈ। ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ। ਸਟੱਫ ਬੜਾ ਪਿਆਰਾ, ਜੇ ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨੂੰ ਸਟਿਚ ਕਰਾ ਲਓਗੇ, ਐਜ਼ it is ਐਵੇਂ ਸਟਿਚ ਹੋ ਜਾਣਾ ਜੀ ਇਹ। ਬਾਕੀ ਲਾਈਨਿੰਗ ਲਗਾ ਕੇ ਸਰਦੀਆਂ ਦਾ ਮੌਸਮ ਹੈ, ਵੈਸੇ ਹੀ ਗ੍ਰੇਸ ਬਣ ਜਾਂਦੀ ਹੈ ਸੂਟ ਦੀ। ਤੇ ਨਾਲ ਚਨੌਨ ਦਾ ਦੁਪੱਟਾ ਮਲਟੀ ਦੇ ਵਿੱਚ, ਦੇਖੋ ਲਾਈਨਾਂ ਦੇ ਵਿੱਚ ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਵਾ। ਇਹ ਜਿਹੜੇ ਦੁਪੱਟੇ ਹੁੰਦੇ ਆ ਜੀ, ਕਦੇ ਵੀ ਆਪਾਂ ਇਹਦੇ ਨਾਲ ਜਿਹੜੇ ਮਰਜ਼ੀ ਰੰਗ ਦਾ ਸੂਟ ਬਾਅਦ ਚ ਵੀ ਬਣਵਾ ਸਕਦੇ ਹਾਂ। ਤੇ ਸੇਮ ਕਲਰ ਦੀ ਲੇਸ ਦੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਪੂਰਾ ਰੈਡੀ। ਬਹੁਤ ਪਿਆਰਾ ਸੂਟ ਹੈ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਮਲਟੀ ਦੁਪੱਟੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਬੜਾ ਸੋਹਣਾ ਮਹਿੰਦੀ ਕਲਰ ਹੈ, ਵਰਕ ਹੀ ਬਹੁਤ ਪਿਆਰਾ ਵਰਕ ਹੈ ਲੌਂਗ ਦੇ ਵਿੱਚ, ਦੇਖੋ ਬਹੁਤ ਪਿਆਰਾ ਵਰਕ ਕੀਤਾ ਹੋਇਆ, ਕਾਫੀ ਨੀਚੇ ਤੱਕ ਵਰਕ ਆ ਜਾਣਾ, ਕੁੜਤਾ ਸਟਾਈਲ 'ਚ ਬਣਾਇਆ ਹੋਇਆ, ਬਹੁਤ ਪਿਆਰਾ ਲੱਗਣਾ ਸੂਟ। ਨਾਲ ਪਲੇਨ ਬਾਟਮ ਰਹੂਗੀ ਮਸਲੀਨ ਦੀ। ਇਹ ਸ਼ਰਟ ਆ ਗਈ ਤੇ ਨਾਲ ਚਨੌਨ ਦਾ ਹੀ ਦੁਪੱਟਾ ਰਹਿਣਾ, ਮਲਟੀ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ, ਜਿਵੇਂ ਸ਼ਰਟ ਦੇ ਵਿੱਚ ਕਲਰ ਹੈ ਸਾਰੇ ਦੁਪੱਟੇ ਦੇ ਵਿੱਚ ਹੈ। ਤੇ ਫੋਰ ਸਾਈਡ ਲੇਸ ਲਗਾ ਕੇ ਸੇਮ ਕਲਰ ਦੀ ਲੇਸ ਲੱਗੀ ਹੋਈ ਹੈ ਸੂਟ ਦੇ ਨਾਲ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਸੂਟ ਰਹੂਗਾ। ਨੈਕਸਟ ਆ ਗਿਆ ਮੋਰਪੰਖੀ ਕਲਰ, ਬੜਾ ਸੋਹਣਾ ਪੀਕੌਕ ਬਲੂ ਕਲਰ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਵਾਲੇ ਸੂਟਾਂ ਦਾ, ਬਹੁਤ ਪਿਆਰਾ ਸੂਟ ਹੈ, ਸਾਰਾ ਹੀ ਵਰਕ ਕੀਤਾ ਹੋਇਆ ਘੇਰੇ ਤੇ ਵੀ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ, ਤੇ ਨਾਲ ਚਨੌਨ ਦਾ ਦੁਪੱਟਾ ਰਹਿਣਾ ਮਲਟੀ ਕਲਰ ਦੇ ਵਿੱਚ। ਇਹ ਲੁੱਕ ਦੇ ਵਿੱਚ ਕਿੰਨਾ ਪਿਆਰਾ, ਨਾਲ ਦੀ ਲੇਸ ਲੱਗੀ ਹੋਈ ਹੈ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਹੈ ਸੂਟ ਦੀ।
3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਵਾਈਨ ਕਲਰ ਦੇ ਵਿੱਚ ਹੈ। ਬਹੁਤ ਹੀ ਪਿਆਰਾ ਸੂਟ ਵਾਈਨ ਕਲਰ ਦੇ ਵਿੱਚ। ਜਿਨ੍ਹਾਂ ਨੂੰ ਫਲਾਵਰ ਪ੍ਰਿੰਟਿੰਗ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ। ਬਹੁਤ ਸੋਹਣੇ ਇਹ, ਸਾਰਾ ਹੀ ਵਰਕ ਕੀਤਾ ਹੋਇਆ, ਘੇਰੇ ਤੱਕ ਬੜੀ ਸੋਹਣੀ ਵੇਲ ਬਣੀ ਹੋਈ ਹੈ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ, ਤੇ ਨਾਲ ਚਨੌਨ ਦਾ ਦੁਪੱਟਾ ਮਲਟੀ ਕਲਰ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਕਿੰਨਾ ਪਿਆਰਾ, ਸੇਮ ਕਲਰ ਦੀ ਲੇਸ ਨਾਲ ਫਿਨਿਸ਼ਿੰਗ ਹੈ। 3000 ਪ੍ਰਾਈਸ ਹੈ ਜੀ। ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ 3000 ਪ੍ਰਾਈਸ ਦੇ। ਤੇ ਨੈਕਸਟ ਆ ਗਿਆ ਬੜਾ ਸੋਹਣਾ ਪਾਰਟੀ ਵੇਅਰ ਲੁੱਕ ਦੇ ਵਿੱਚ। ਇਹ ਤੁਹਾਨੂੰ ਦੋ ਸੂਟ ਹੀ ਦਿਖਾਵਾਂਗੇ ਰਾਮਟੈਕਸ ਬ੍ਰਾਂਡ ਦੇ ਜੀ। ਬਿਲਕੁਲ ਪਿਓਰ ਕ੍ਰਸ਼ ਦੇ ਵਿੱਚ ਸੂਟ ਹੈ, ਬਹੁਤ ਹੀ ਸੌਫਟ ਹੈ। 5 ਮੀਟਰ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਦੇ ਵਿੱਚ ਹੈ। ਪੂਰਾ ਆਲ ਓਵਰ ਸੂਟ ਕ੍ਰਸ਼ ਦੇ ਵਿੱਚ ਹੈ। ਵਰਕ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਸੋਹਣਾ ਗੋਲਡਨ ਜੇ ਕਲਰ ਦੇ ਵਿੱਚ ਸੂਟ ਹੈ। ਸਾਰੀ ਸ਼ਰਟ ਤੇ ਬੂਟੀ ਹੈ ਤੇ ਘੇਰੇ ਤੇ ਪੂਰਾ ਹੈਵੀ ਵਰਕ ਹੈ। ਬੜਾ ਸੋਹਣਾ ਪਾਰਟੀ ਵੀਅਰ ਸੂਟ ਹੈ। ਇਹ ਜ਼ਿਆਦਾ ਸਪੈਸ਼ਲੀ ਜਿਵੇਂ 40 ਤੋਂ 45 ਤੋਂ ਲੈ ਕੇ ਜਿਵੇਂ ਅਪ ਏਜ ਦੇ ਵਿੱਚ ਹੈਗੇ, ਸਰਦਾਰੀ ਸੂਟ ਹੈ ਜੀ। ਮੇਨ ਗੱਲ ਹੈ, ਮੰਮੀਆਂ ਦੇ ਪਾਉਣ ਵਾਲੇ ਸੂਟ ਹੈ। ਤੇ ਦੁਪੱਟਾ ਦੇਖੋ ਕਿੰਨਾ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਦੁਪੱਟਾ ਹੈ। ਦੁਪੱਟੇ ਦੇ ਜਿਹੜੇ ਪੱਲੇ ਆ ਛੋਟੇ ਵਾਲੇ, ਉਹਨਾਂ ਤੇ ਤਾਂ ਚੌੜਾ ਵਰਕ ਹੋਇਆ ਤੇ ਸਾਈਡ ਤੇ ਬੜੀ ਸੋਹਣੀ ਵੇਲ ਬਣੀ ਹੈ, ਵਿੱਚ ਬੂਟੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਬਹੁਤ ਪਿਆਰਾ ਸਰਦਾਰੀ ਸੂਟ ਹੈ ਜੀ ਇਹ ਰਾਮਟੈਕਸ ਬ੍ਰਾਂਡ ਦਾ। 3500 ਪ੍ਰਾਈਸ ਹੈ, 3500 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਕਲਰ ਹੋਰ ਹੈ, ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਲਾਈਟ ਜਿਹਾ ਹੀ ਹੈ ਕਲਰ। ਬਹੁਤ ਸੋਹਣੇ ਲੱਗਦੇ ਆ ਜੀ ਐਵੇਂ ਦੇ ਸ਼ੇਡ ਮੰਮੀਆਂ ਦੇ ਪਾਏ ਹੋਏ। ਬੜੇ ਸੋਹਣੇ ਸਿੰਪਲ ਜੇ ਦੋ ਸੋਬਰ ਸੂਟ ਹੈ। ਇਹ ਕਲਰ ਪਿਓਰ ਕ੍ਰਸ਼ ਦੇ ਵਿੱਚ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ। ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ ਜੀ। ਅੱਜ ਦੇ ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਰਹਿਣਗੇ। ਦੁਪੱਟਾ ਦੇਖੋ ਕਿੰਨਾ ਪਿਆਰਾ, ਦੁਪੱਟੇ ਦੇ ਫੋਰ ਸਾਈਡ ਪੂਰਾ ਹੈਵੀ ਵਰਕ ਹੈ, ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਦੇਖੋ ਦੁਪੱਟੇ ਦੀ। ਬਹੁਤ ਸੋਹਣਾ ਸੂਟ ਇਹ ਲੁੱਕ ਦੇ ਵਿੱਚ ਆ। 3500 ਪ੍ਰਾਈਸ ਹੈ। ਦੋ ਸੂਟ ਮੈਂ ਤੁਹਾਨੂੰ ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਦਿਖਾਏ ਹੈ 3500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.